ਲੋਗੋ ਨੀਚੇ ਕਰੀ ਯਾਰ, ਨੀਚੇ ਕਰੀ ਭਾਈ।
ਸੰਗਰੂਰ, ਥੋੜਾ ਪਿੱਛੇ ਹੋ ਜਾਓ। ਸੰਗਰੂਰ ਜ਼ਿਲ੍ਹੇ ਦੇ ਕੋਨੇ-ਕੋਨੇ ਤੋਂ ਆਏ ਭਾਰਤੀ ਜਨਤਾ ਪਾਰਟੀ ਦੇ ਵਰਕਰ, ਲੀਡਰ ਸਾਹਿਬਾਨ, ਅਰਵਿੰਦ ਖੰਨਾ ਜੀ ਨਾਲ ਪਿਆਰ ਰੱਖਣ ਵਾਲੇ ਸਾਰੇ ਆਏ, ਸਾਰਿਆਂ ਨੂੰ ਮੈਂ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਰਵਿੰਦ ਖੰਨੇ ਨਾਲ ਮੇਰਾ ਸੰਬੰਧ ਮੇਰਾ ਚਾਲੀ ਸਾਲ ਹੋਣਾ, ਚਾਲੀ ਸਾਲ ਹੋਣਾ, ਚਾਲੀ ਸਾਲ। ਅਸੀਂ ਅਮਰੀਕਾ 'ਚ ਇਕੱਠੇ ਪੜ੍ਹਦੇ ਹੁੰਦੇ ਸੀ ਤੇ ਮੈਨੂੰ ਲੱਗਦਾ ਉੱਥੇ ਹਫ਼ਤੇ ਤਿੰਨ ਚਾਰ ਦਿਨ ਤਾਂ ਅਸੀਂ ਇਕੱਠੇ ਹੀ ਹੁੰਦੇ ਸੀ। ਉਹਦੇ ਬਾਅਦ ਵੀ ਮੈਂ ਇੱਕ ਗੱਲ ਦੇਖਿਆ, ਇਹਨਾਂ ਵਿੱਚ ਇੱਕ ਜਜ਼ਬਾ ਸੀ ਸੇਵਾ ਕਰਨ ਦਾ, ਬਹੁਤ ਘੱਟ ਲੋਕਾਂ 'ਚ। ਜਿਹੜੀ ਇਹਨਾਂ ਨੇ ਫਾਊਂਡੇਸ਼ਨ ਬਣਾਈ
ਥੋੜਾ ਲੋਗੋ ਥੱਲੇ ਕਰ ਲੈ ਯਾਰ।
ਲੋਕਾਂ ਦੀ ਮਦਦ ਕਰਨ ਵਾਸਤੇ। ਹੁਣ ਵੀ ਮੈਂ ਕਿਤੇ ਕਿਤੇ ਕਹਿੰਦਾ ਕਿ ਮੈਨੂੰ ਲੱਗਦਾ ਕਈ ਆਪਣੇ ਲੀਡਰ ਆਪਣੇ ਹਲਕੇ 'ਚ ਇੰਨਾ ਟਾਈਮ ਨਹੀਂ ਲਾਉਂਦੇ ਜਿੰਨੇ ਅਰਵਿੰਦ ਲਾਉਂਦਾ ਹੈ ਆਪਣੇ ਇਲਾਕੇ 'ਚ। ਸੋ ਮੈਨੂੰ ਮੈਂ ਬਹੁਤ ਦੇਰ ਦਾ ਲੱਗਿਆ ਸੀ, ਮੈਂ ਕਿਹਾ ਭੱਜਣ ਤਾਂ ਦੇਣਾ ਨਹੀਂ ਕਿੰਨਾ ਮਰਜ਼ੀ। ਤੁਸੀਂ ਦੇਖ ਲਓ ਮੇਰੀ ਵੀ ਤਪੱਸਿਆ ਕਿੰਨੀ ਹੈ। ਮੈਨੂੰ ਪੁੱਛਦੇ ਹੁੰਦੇ ਸੀ ਕਿ ਹੁਣ ਕੀ ਖਬਰ ਹੈ, ਮੈਂ ਕਿਹਾ ਹਲੇ ਹਲੇ ਮੀਂਹ ਪਊਗਾ, ਹਲੇ ਟਾਈਮ ਲੱਗੂਗਾ। ਤੇ ਮੇਰੇ ਅੱਜ ਸਿਕਿਉਰਿਟੀ ਵਾਲੇ ਮੈਨੂੰ ਕਹੀ ਜਾਣ ਵੀ ਆਪਾਂ ਜਾਣਾ ਕਿੱਥੇ, ਮੈਂ ਕਿਹਾ ਹਲੇ ਦੱਸਣਾ ਨਹੀਂ ਕਿੱਥੇ ਜਾਣਾ ਮੈਂ। ਜਦੋਂ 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 ਚੰਗੇ ਬੰਦੇ ਸੇਵਾ ਕਰਨ ਨਿਕਲ ਜਾਣ ਨਾ, ਉਦੋਂ ਹੀ ਹਲਕਾ ਤੇ ਸੂਬਾ ਤਰੱਕੀ ਕਰਦਾ ਹੈ। ਕਈ ਲੀਡਰ ਆਉਂਦੇ ਐ ਕੱਲਾ ਗਨਮੈਨਾਂ ਵਾਸਤੇ, ਪੈਸੇ ਇਕੱਠੇ ਕਰਨ ਵਾਸਤੇ, ਆ ਹੂਟਰ ਵਜਾਉਣ ਵਾਸਤੇ ਲੱਗੇ ਰਹਿੰਦੇ ਐ। ਅੱਜ ਮੈਂ ਝਾੜੂ ਵਾਲੇ ਆ, ਜਿੰਨੇ ਮਲੰਗ ਜੇ ਤੁਸੀਂ ਦੇਖਿਆ ਸਾਰੇ ਇਕੱਠੇ ਹੋਏ। ਤੁਸੀਂ ਦੇਖ ਲਓ ਸੰਗਰੂਰ ਵਾਲਿਓ, ਕਹਿੰਦਾ ਕੀ ਸੀ ਭਗਵੰਤ ਮਾਨ ਤੇ ਹੁਣ ਕੀਤਾ ਕੀ ਉਹਨੇ। ਇਹ ਤੋਂ ਵੱਡਾ ਠੱਗ ਕੋਈ ਨਹੀਂ ਹੋ ਸਕਦਾ, ਇਹ ਤੋਂ ਵੱਡਾ ਠੱਗ ਨਹੀਂ ਹੋ ਸਕਦਾ ਜਿਹਨੇ ਬਰਬਾਦ ਕਰਤਾ ਪੰਜਾਬ, ਸਹੀ ਮਾਇਨੇ ਤੇ ਬਰਬਾਦ ਕਰਤਾ। ਮੈਂ ਤੇ ਇੱਕ ਹੋਰ ਬੇਨਤੀ ਕਰਦਾ, ਹੁਣ ਆਪਣੇ ਕੋਲੇ ਕੋਈ ਚਾਰਾ ਨਹੀਂ ਰਹਿ ਗਿਆ। ਜੇ ਪੰਜਾਬ ਨੂੰ ਬਚਾਉਣਾ ਹੈ, ਜੇ ਵਪਾਰ ਨੂੰ ਬਚਾਉਣਾ ਹੈ, ਜੇ ਕਿਸਾਨ ਨੂੰ ਬਚਾਉਣਾ ਹੈ, ਜੇ ਗਰੀਬ ਨੂੰ ਬਚਾਉਣਾ ਹੈ, ਹੁਣ ਆਪਣੇ ਕੋਲੇ ਅਕਾਲੀ ਦਲ ਤੋਂ ਬਗੈਰ ਕੋਈ ਚਾਰਾ ਨਹੀਂ ਆਪਣੇ ਕੋਲੇ। ਅਕਾਲੀ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਕੋਈ ਮਾਮੂਲੀ ਪਾਰਟੀ ਨਹੀਂ ਹੈ। ਆ ਤੁਹਾਡੇ ਬਜ਼ੁਰਗਾਂ ਦੇ ਖੂਨ ਪਸੀਨੇ ਨਾਲ ਬਣਾਈ ਪਾਰਟੀ ਹੈ। ਆ ਪੰਜਾਬ ਦੀ ਲੜਾਈ ਲੜਨ ਵਾਲੀ ਪਾਰਟੀ ਹੈ। ਆ ਇੱਕ ਇਹੋ ਜਿਹੀ ਪਾਰਟੀ ਹੈ ਜਿਹੜਾ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਦੀ ਹੈ, ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ, ਸਾਰਿਆਂ ਨੂੰ ਇਕੱਠੇ ਲੈ ਕੇ ਪੰਜਾਬ ਵਿੱਚ ਅਮਨ ਸ਼ਾਂਤੀ ਰੱਖ ਕੇ ਪੰਜਾਬ ਨੂੰ ਅੱਗੇ ਵਧਾਉਣ ਵਾਲੀ ਪਾਰਟੀ ਹੈ। ਤੁਸੀਂ ਕੁਛ ਮਰਜ਼ੀ ਦੇਖ ਲਓ, ਸੰਗਰੂਰ ਤੋਂ ਕਿਤੇ ਮਰਜ਼ੀ ਜਾਓ, ਕਿਤੇ ਮਰਜ਼ੀ ਪੰਜਾਬ ਜਾਓ, ਜੋ ਕੁਝ ਦੇਖੋਗੇ ਉਹ ਸ਼੍ਰੋਮਣੀ ਅਕਾਲੀ ਦਲ ਸਰਕਾਰ ਨੇ ਬਣਾਇਆ, ਇਹਨਾਂ ਕਿਸੇ ਨੇ ਹੋਰ ਨਹੀਂ ਕੀਤਾ ਕੁਝ। ਇਸ ਕਰਕੇ ਦਸ ਸਾਲ ਅੱਜ ਖਰਾਬ ਹੋ ਗਏ, ਪੰਜ ਸਾਲ ਕਾਂਗਰਸ ਨੇ, ਉਹਦੇ ਬਾਅਦ ਆ ਝਾੜੂ ਵਾਲੇ ਨੇ। ਮੈਨੂੰ ਕਿਤੇ ਕਿਤੇ ਸੰਗਰੂਰ ਜ਼ਿਲ੍ਹੇ ਤੋਂ ਜ਼ਿਲ੍ਹਾ ਲੱਗਦਾ, ਤੂਫਾਨ ਇੱਥੋਂ ਹੀ ਸ਼ੁਰੂ ਹੁੰਦੇ ਆ। ਤੇ ਮੈਨੂੰ ਪੂਰਾ ਆਸ ਹੈ ਕਿ ਐਤਕੀ ਐਤਕੀ ਇੱਥੋਂ ਸ਼ੁਰੂ ਹੋਊਗਾ ਸੰਗਰੂਰ ਤੋਂ ਤੂਫਾਨ, ਜਿਹੜਾ ਦਿੱਲੀ ਵਾਲੀਆਂ ਪਾਰਟੀਆਂ ਨੂੰ ਪੰਜਾਬ ਤੋਂ ਬਾਹਰ ਕੱਢੂਗਾ। ਖੰਨਾ ਸਾਹਿਬ ਨੇ ਕਰ ਦਿੱਤੀ ਹੈ। ਮੈਨੂੰ ਲੱਗਦਾ ਜਿਹੜੇ ਪਾਰਟੀ ਚੋਂ ਆ ਰਹੇ ਉਹਨਾਂ ਦਾ ਮਤਲਬ ਹੁਣ ਬੰਦ ਹੋ ਗਿਆ ਦਫ਼ਤਰ। ਮੈਨੂੰ ਲੱਗਦਾ ਸਾਰਾ ਕੁਝ ਹੀ ਸਮਾਨ ਤਾਂ ਲਿਆਏ ਸਾਰਾ ਕੁਝ। ਚਲੋ ਐਨੀਵੇ, ਮੈਂ
ਆ ਮੇਰੇ ਤਾਂ ਸਰੋਪਾ ਪਵਾ ਲਿਆ ਜੀ, ਮੈਂ ਤਾਂ ਇਹਦੇ ਪਾਰਟੀ ਦੀ ਬੰਦਾ ਆ, ਇੱਧਰ ਆਇਆ ਹੁਣ ਤੁਹਾਡੇ ਕੋਲ।
ਆਉਣੇ ਆਉਣਾ ਤੇ ਜਿਹੜਾ ਮੈਂ ਇੰਨਾ ਕਹਿਣਾ ਚਾਹਣਾ, ਆ ਜਿਹੜਾ ਸਾਲ ਹੈ ਸਾਰੇ ਵਰਕਰਾਂ ਨੂੰ ਕਹਿਣਾ ਚਾਹਣਾ,
ਹਾਂ, ਕਿਉਂ ਪਾਉਣਗੇ?
ਜੋ ਪਾਰਟੀ ਦਾ ਫੈਸਲਾ ਹੋਏ, ਜੋ ਪਾਰਟੀ ਦੇ ਸੰਦੇਸ਼ ਆਉਣ, ਆਪਾਂ ਅੱਖਾਂ ਮੀਚ ਕੇ ਅਕਾਲੀ ਦਲ ਨੂੰ ਤਗੜਾ ਕਰ ਦਈਏ, ਤੂਫਾਨ ਖੜਾ ਕਰ ਦਈਏ ਤੇ ਵਾਪਸ ਲੈ ਕੇ ਆ ਜਾਓ। ਮੈਂ ਤੁਹਾਨੂੰ ਇੰਨਾ ਦੱਸਦਾ, ਤੁਸੀਂ ਮੈਨੂੰ ਪੰਜ ਸਾਲ ਦੇ ਦਿਓ, ਤੁਸੀਂ ਪਛਾਣ ਨਹੀਂ ਸਕੋਗੇ ਪੰਜਾਬ। ਕੀਤੇ ਕੰਮ ਤੁਹਾਡੇ ਸਾਹਮਣੇ ਮੇਰੇ,
ਕੀ ਮੈਂ ਥੱਲੇ ਰੱਖ ਯਾਰ ਬੱਚੇ ਨੂੰ
ਜੋ ਪੰਜਾਬ ਹੋਇਆ ਤੁਹਾਡੇ ਸਾਹਮਣੇ ਹੈ ਅਕਾਲੀ ਦਲ ਦੀ ਸਰਕਾਰ।
ਪਤਾ ਨਹੀਂ ਕੀ ਕਰੀ ਜਾਂਦਾ ਇਹ ਤਾਂ ਹੁਣ ਤੇ।
ਇਸ ਕਰਕੇ ਹੁਣ ਆਪਾਂ ਕੋਈ ਤਜਰਬਾ ਨਹੀਂ ਕਰਨਾ। ਤੇ ਮੈਂ ਅੱਜ ਐਲਾਨ ਵੀ ਕਰ ਰਿਹਾ ਕਿ ਹੁਣ ਸੰਗਰੂਰ ਜ਼ਿਲ੍ਹੇ ਤੋਂ, ਸੰਗਰੂਰ ਜ਼ਿਲ੍ਹੇ ਨਹੀਂ, ਸੰਗਰੂਰ ਅਸੈਂਬਲੀ ਹਲਕੇ ਤੋਂ ਅਰਵਿੰਦ ਖੰਨਾ ਜੀ ਸਾਡੇ ਹਲਕਾ ਇੰਚਾਰਜ ਹੋਣਗੇ ਤੇ ਗੋਲਡੀ ਜੀ ਨੂੰ ਅਸੀਂ ਸੁਨਾਮ ਦੀ ਜ਼ਿੰਮੇਵਾਰੀ ਦੇ ਰਹੇ ਹਾਂ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਹਾਨੂੰ ਜੀ ਆਇਆਂ ਨੂੰ। ਤੇ ਮੈਨੂੰ ਲੱਗਦਾ ਤੁਹਾਡੇ ਹਲਕੇ 'ਚ ਮੈਂ ਪਹਿਲੀ ਵਾਰ ਆਇਆ, ਮਤਲਬ ਇੱਕ ਉਹ ਇੱਕੀ ਨੂੰ ਆਇਆ। ਟੂਰਨਾਮੈਂਟ ਕਿੱਥੇ ਹੈ? ਕਿੱਥੇ ਟੂਰਨਾਮੈਂਟ ਵਾਲੇ? ਫਿਰ ਆਜੋ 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 ਆਜੋ।
ਮੇਰੇ ਬਹੁਤ ਹੀ ਸਤਿਕਾਰਯੋਗ ਸਾਹਮਣੇ ਬੈਠੇ ਮੇਰੇ ਸਾਰੇ ਸਾਥੀਓ, ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਲੀਡਰਸ਼ਿਪ ਸਾਹਿਬਾਨ ਜੋ ਸਟੇਜ ਤੇ ਬੈਠੀ ਹੈ ਮੇਰੇ ਨਾਲ, ਦੇਖੋ, ਮੈਂ ਕੋਈ ਜ਼ਿਆਦਾ ਗੱਲ ਨਹੀਂ ਕਰਨੀ। ਅੱਜ ਆਪਾਂ ਸਾਰੇ ਬਾਦਲ ਸਾਹਿਬ ਦੀ ਗੱਲ ਸੁਣਨ ਆਏ ਹਾਂ। ਪ੍ਰੈਸ ਸਾਹਿਬਾਨ ਪੁੱਛਣਗੇ ਕਿ ਇਹ ਕਦਮ ਕਿਉਂ ਚੱਕਿਆ, ਤੇ ਇਹਦਾ ਮੈਂ ਜ਼ਰੂਰ ਇਹ ਗੱਲ ਕਹਾਂਗਾ,
ਚੁੱਪ।
ਬਹੁਤ ਸਾਲਾਂ ਤੋਂ ਮੇਰਾ ਮਨ ਸੀ, ਬਹੁਤ ਸਾਲਾਂ ਤੋਂ, ਬਾਦਲ ਸਾਹਿਬ ਨੂੰ ਪਤਾ ਹੈ, ਬਹੁਤ ਸਾਲ ਤੋਂ ਮੇਰਾ ਮਨ ਸੀ ਕਿ ਮੈਂ ਅਕਾਲੀ ਦਲ ਵਿੱਚ ਜਾ ਕੇ ਸੇਵਾ ਕਰਾਂ। ਮੇਰੀ ਸ਼ੁਰੂਆਤ ਜਦੋਂ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਅਕਾਲੀ ਦਲ ਵਿੱਚ ਹੀ ਸ਼ੁਰੂ ਹੋਈ ਸੀ ਤੇ ਅੱਜ ਇੱਕ ਕਿਸਮ ਦਾ ਘਰ ਵਾਪਸੀ ਹੈ। ਔਰ ਮੈਨੂੰ ਇਸ ਗੱਲ ਦੀ ਇੱਕ ਕਿਸਮ ਨਾਲ ਬਹੁਤ ਖੁਸ਼ੀ ਹੈ ਕਿ ਬਾਦਲ ਸਾਹਿਬ ਨੇ ਮੈਨੂੰ ਇੰਨਾ ਮਾਣ ਸਤਿਕਾਰ ਦਿੱਤਾ, ਮੇਰੀ ਸਾਰੀ ਨੌਟੰਕੀ ਨੂੰ ਬਰਦਾਸ਼ਤ ਕੀਤਾ। ਅੱਜ ਵੀ ਸਵੇਰੇ ਮੈਨੂੰ ਕਹਿ ਰਹੇ ਸੀ ਪੱਕਾ ਹੈ, ਤੇ ਇਹ ਇਹਨਾਂ ਦਾ ਬੜਾਪਨ ਹੈ, ਮੇਰੇ ਵੱਡੇ ਭਰਾ ਆ, ਸਾਡੇ ਲੀਡਰ ਆ। ਪਰ ਇਹ ਜੋ ਅੱਜ ਮੈਂ ਕਸਮ ਨਾਲ ਬਾਦਲ ਸਾਹਿਬ, ਜੋ ਅੱਜ ਚਲੋ ਤੁਹਾਡਾ ਪਿਆਰ ਕਰਕੇ, ਸਤਿਕਾਰ ਕਰਕੇ ਜੋ ਵੀ ਹੈ ਉਹ ਇੱਕ ਪਾਸੇ ਹੈ, ਪਰ ਜੋ ਮੁੱਖ ਗੱਲ ਹੈ ਕਿ ਅੱਜ ਸਮੁੱਚਾ ਪੰਜਾਬ ਤੁਹਾਡੇ ਨਾਲ, ਸਮੁੱਚਾ। ਬੋਲੇ ਸੋ ਨਿਹਾਲ। ਮੈਂ ਜਦ ਸਾਨੂੰ ਆਦਤ ਹੈ, ਕਿਉਂਕਿ ਅਕਾਲੀ ਦਲ ਦੇ ਵਿੱਚ ਸ਼ੁਰੂਆਤ ਹੋਈ ਸੀ ਤਾਂ ਪਿੰਡਾਂ ਦੇ ਘੁੰਮਣ ਦੀ ਆਦਤ ਹੈ, ਉੱਥੇ ਹਰੇਕ ਬੰਦਾ ਮੈਨੂੰ ਕਹਿੰਦਾ ਸੀ, ਹਰੇਕ ਬੰਦਾ ਕਹਿੰਦਾ ਸੀ, ਤੁਹਾਡੇ ਤਾਰੀਫ ਵੀ ਕਰਦਾ ਸੀ, ਅਕਾਲੀ ਦਲ ਨੂੰ ਯਾਦ ਕਰਦਾ ਸੀ, ਤੁਹਾਡੇ ਕੀਤੇ ਹੋਏ ਕੰਮ ਯਾਦ ਕਰਦੇ ਸੀ। ਸ਼ਹਿਰ ਵਾਲੇ ਵੀ ਅੱਜ ਤੁਹਾਡੇ ਕੰਮ ਯਾਦ ਕਰਦੇ, ਵਪਾਰੀ ਵੀ ਤੁਹਾਡੇ ਕੰਮ ਯਾਦ ਕਰਦੇ। ਔਰ ਮੈਨੂੰ ਪੂਰੀ ਉਮੀਦ ਆ ਕਿ ਲੋਕਾਂ ਨੇ ਤੁਹਾਨੂੰ ਬਹੁਤ ਸਾਰਾ ਪਿਆਰ ਦੇਣਾ ਅਗਲੇ ਇੱਕ ਸਾਲ ਦੇ ਵਿੱਚ, ਬਹੁਤ ਸਾਰਾ ਪਿਆਰ ਦੇਣਾ। ਖਾਸ ਕਰਕੇ ਜੋ ਪਿਛਲੇ ਛੇ ਮਹੀਨੇ ਹੜ੍ਹਾਂ ਦੇ ਵਿੱਚ ਜੋ ਤੁਸੀਂ ਕੰਮ ਕੀਤਾ, ਬਹੁਤ ਸਾਰੇ ਸਿਆਸਤੀ ਲੋਕ ਹੈ ਜਿਨ੍ਹਾਂ ਦੇ ਕੋਲ ਸਮਾਨ ਪਿਆ ਹੁੰਦਾ ਪਰ ਕੱਢਣਾ ਬੜਾ ਔਖਾ ਹੁੰਦਾ। ਤੁਸੀਂ ਮੂਹਰੇ ਲੱਗ ਕੇ ਤੁਸੀਂ ਕੰਮ ਕੀਤਾ, ਤੁਸੀਂ ਪੰਜਾਬ ਨੂੰ ਜੋੜਿਆ ਔਰ ਤੁਸੀਂ ਪੰਜਾਬ ਦੇ ਲੋਕਾਂ ਨੂੰ ਇਹ ਉਸ ਸਮੇਂ ਦਸਾ ਦਿਖਾਇਆ ਸੀ ਕਿ ਕੋਈ ਵੀ ਚੈਲੰਜ ਹੋ, ਤੁਸੀਂ ਉਹ ਚੈਲੰਜ ਚੱਕਣ ਵਾਸਤੇ ਤਿਆਰ ਹੋ। ਪੰਜਾਬ ਤੁਹਾਨੂੰ ਯਾਦ ਕਰ ਰਿਹਾ। ਔਰ ਅਖੀਰ ਦੇ ਵਿੱਚ ਮੈਂ ਇੰਨਾ ਹੀ ਕਹਿੰਦਾ, ਤੁਹਾਡੇ ਸਾਰਿਆਂ ਤੋਂ ਤਾਂ ਮੈਂ ਹੈ ਹੀ ਧੰਨਵਾਦੀ। ਜੋ ਵੀ ਜ਼ਿੰਮੇਵਾਰੀ ਦੋਗੇ ਇਸ ਜ਼ਿਲ੍ਹੇ ਦੇ ਵਿੱਚ ਪੂਰੀ, ਬਾਹਰ ਵੀ, ਪਰ ਇਸ ਜ਼ਿਲ੍ਹੇ ਦੇ ਵਿੱਚ ਜੋ ਵੀ ਜ਼ਿੰਮੇਵਾਰੀ ਦੋਗੇ, ਦਿਲੋਂ ਦਿਲੋਂ ਤੁਹਾਡੀ ਤੁਹਾਡੀ ਮਦਦ ਕਰਾਂਗੇ, ਤੁਹਾਡੇ ਨਾਲ ਹੈ। ਜੋ ਜ਼ਿੰਮੇਵਾਰੀ ਦੋਗੇ ਸਿਰ ਮੱਥੇ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜੀ ਸੱਚਖੰਡ Sri Harmandir Sahib ਵਿਖੇ ਮੱਥਾ ਟੇਕਣ ਲਈ ਪਹੁੰਚੇ, ਜਿਸ ਤੋਂ ਉਪਰੰਤ ਜਸਵੀਰ ਸਿੰਘ ਗੜੀ ਵੱਲੋਂ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ। ਉਨ੍ਹਾਂ ਕਿਹਾ ਕਿ ਗੁਰੂ ਸਾਹਿਬਾਨ ਦਾ ਬਰਾਬਰਤਾ ਅਤੇ ਸਾਂਝੀਵਾਲਤਾ ਦਾ ਸੰਦੇਸ਼ ਅਜੇ ਪੂਰੀ ਤਰ੍ਹਾਂ ਅਮਲ ਵਿੱਚ ਨਹੀਂ ਆਇਆ। ਅੱਗੇ ਬੋਲਦਿਆਂ ਉਹਨਾਂ ਦੱਸਿਆ ਕਿ ਇਸ ਸਾਲ ਕਮਿਸ਼ਨ ਕੋਲ ਸੈਂਤੀ ਸੌ ਪੰਜਾਹ ਤੋਂ ਵੱਧ ਜਾਤੀ ਅਤੇ ਧਾਰਮਿਕ ਵਿਤਕਰੇ ਦੀਆਂ ਸ਼ਿਕਾਇਤਾਂ ਆਈਆਂ ਹਨ। ਉਹਨਾਂ ਧਰਮ ਦੇ ਨਾਂ ਤੇ ਰਾਜਨੀਤੀ ਦਾ ਵਿਰੋਧ ਕਰਦਿਆਂ ਮੀਰੀ ਪੀਰੀ ਦੇ ਸਿਧਾਂਤ ਨੂੰ ਯਾਦ ਕੀਤਾ ਅਤੇ ਕਿਹਾ ਕਿ ਅਨਿਆਏ ਦੇ ਖਿਲਾਫ ਕਮਿਸ਼ਨ ਵੱਲੋਂ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਅੱਜ ਹਰਿਮੰਦਰ ਸਾਹਿਬ ਮੱਥਾ ਟੇਕਣਾ ਹੈ, ਕੀ ਕਹੋਗੇ?
ਚੌਥੀ ਪਾਤਸ਼ਾਹੀ ਦਾ ਇਹ ਵਸਾਇਆ ਨਗਰ ਘਰ ਔਰ ਸਿਫਤੀ ਦਾ ਘਰ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਦਸਾਂ ਗੁਰੂਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਨਤਮਸਤਕ ਹੋਣਾ, ਇਹ ਅੱਤ ਦੇ ਚੰਗੇ ਵੱਡੇ ਭਾਗਾਂ ਨਾਲੇ ਹੋਇਆ ਔਰ ਸਰਬੱਤ ਦੇ ਭਲੇ ਲਈ, ਮਨੁੱਖਤਾ ਦੇ ਭਲੇ ਲਈ ਅਰਦਾਸ ਕੀਤੀ ਆ। ਗੁਰੂ ਮਹਾਰਾਜ ਤੋਂ ਸਰਬੱਤ ਦਾ ਭਲਾ ਮੰਗਿਆ ਆ ਜੀ।
ਜਿੱਦਾਂ ਹੁਣ ਜੋ ਸਮਾਜ ਦੇ ਵਿੱਚ ਆਪਾਂ ਦੇਖਣ ਦੇ ਸਾਰਾ ਕੁਝ ਹੀ ਇੱਕ ਪਹਿਲਾਂ ਹੁੰਦਾ ਸੀ, ਜਾਤੀਆਂ ਨੂੰ ਵੰਡਿਆ ਜਾਂਦਾ ਸੀ ਜਾਂ ਜਾਤੀ ਦੇ ਆਧਾਰ ਤੇ ਜਿਹੜਾ ਕੋਈ ਪੀਣ ਵਾਲਾ ਪਾਣੀ, ਖਾਣ ਵਾਲੇ ਸਥਾਨ ਜਿਹੜੇ ਵੱਖੋ ਵੱਖਰੇ ਹੁੰਦੇ ਸੀ। ਹੁਣ ਤਾਂ ਸਾਰਾ ਕੁਝ ਇੱਕ ਭਾਈਚਾਰਾ ਜਿਹੜਾ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਮਿਲਦਾ ਵਰਤਦਾ ਹੈ। ਅਜੇ ਵੀ ਲੱਗਦਾ ਕਿ ਕੁਝ ਕਮੀਆਂ ਹੈ ਨੇ ਇਹਨਾਂ ਚੀਜ਼ਾਂ 'ਚ?
ਬਹੁਤ ਜ਼ਿਆਦਾ ਕਮੀਆਂ ਨੇ। ਜਿਹੜੀ ਗੁਰੂਆਂ ਦੀ ਸੋਚ ਸੀ ਕਿ ਪਹਿਲੀ ਪਾਤਸ਼ਾਹੀ ਤੋਂ ਇਹ ਸੋਚ ਸ਼ੁਰੂ ਹੋਈ ਜਦੋਂ ਲੰਗਰ ਇੱਕ ਪੰਗਤ ਵਿੱਚ ਸ਼ੁਰੂ ਕੀਤਾ ਔਰ ਸਤਿਗੁਰੂ ਨਾਨਕ ਦੇਵ ਜੀ ਦੀ ਇਸ ਸ਼ੁਰੂਆਤ ਨੂੰ ਦੂਜੀ ਪਾਤਸ਼ਾਹੀ ਸਤਿਗੁਰੂ ਅਮਰਦਾਸ ਜੀ ਮਹਾਰਾਜ ਨੇ, ਸਤਿਗੁਰੂ ਅੰਗਦ ਦੇਵ ਜੀ ਮਹਾਰਾਜ ਔਰ ਦੂਸਰੇ ਪਾਤਸ਼ਾਹੀ, ਤੀਸਰੀ ਪਾਤਸ਼ਾਹੀ ਸਤਿਗੁਰੂ ਅਮਰਦਾਸ ਮਹਾਰਾਜ ਜੀ ਨੇ ਅੱਗੇ ਵਧਾਇਆ। ਔਰ ਇਸ ਸ਼ੁਰੂਆਤ ਦੇ ਵਿੱਚ ਜਿਹੜੀ ਚੌਥੀ ਪਾਤਸ਼ਾਹੀ ਨੇ ਕਿਆ ਕੀਤਾ ਕਿ ਜੇ ਤੁਸੀਂ ਲੰਗਰ ਇੱਕ ਪੰਗਤ ਛਕ ਰਹੇ ਆ, ਹੁਣ ਨਹਾਇਆ ਵੀ ਇਕੱਠੇ ਕਰੋ। ਉਹਨਾਂ ਨੇ ਇੱਕ ਸਰੋਵਰ ਦਿੱਤਾ ਔਰ ਇੱਕ ਚਾਰ ਦਰਵਾਜ਼ਿਆਂ ਦਾ ਘਰ ਦਿੱਤਾ, ਜਿਹਨੂੰ ਹਰੀਮੰਦਰ ਸਾਹਿਬ ਕਹਿੰਦੇ ਆ, ਔਰ ਉਪਦੇਸ਼ ਦਿੱਤਾ, ਮੇਰਾ ਉਪਦੇਸ਼ ਚੌ ਵਰਣੋਂ ਕੋ ਸਾਂਝਾ, ਬ੍ਰਾਹਮਣ, ਛਤਰੀ, ਵੈਸ਼, ਸ਼ੂਦਰ ਕਿਸੇ ਵੀ ਦਰ ਤੋਂ ਆ ਸਕਦੇ। ਪੰਜਵੀਂ ਪਾਤਸ਼ਾਹੀ ਨੇ ਇਸ ਤੋਂ ਵੀ ਅੱਗੇ ਜਾ ਕੇ ਭਾਈਚਾਰਾ ਪੈਦਾ ਕਰਨ ਦੇ ਲਈ ਵੱਖ-ਵੱਖ ਜਾਤੀਆਂ ਧਰਮਾਂ ਦੇ ਜਿਹੜੇ ਪੈਦਾ ਹੋਏ ਮਹਾਂਪੁਰਸ਼ ਸੀ, ਜਿਨ੍ਹਾਂ ਨੇ ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ ਸੀ, ਚਾਹੇ ਉਹ ਸਤਿਗੁਰੂ ਰਵਿਦਾਸ ਹੈ, ਚਾਹੇ ਸਤਿਗੁਰੂ ਕਬੀਰ ਮਹਾਰਾਜ ਹੈ, ਚਾਹੇ ਸਤਿਗੁਰੂ ਧੰਨਾ ਜੀ ਆ, ਚਾਹੇ ਸਤਿਗੁਰੂ ਸੈਣ ਹੈ, ਚਾਹੇ ਸਤਿਗੁਰੂ ਨਾਮਦੇਵ ਮਹਾਰਾਜ ਹੈ, ਚਾਹੇ ਸਤਿਗੁਰੂ ਤਰਲੋਚਨ ਹੈ, ਚਾਹੇ ਸਤਿਗੁਰੂ ਰਾਮਾਨੰਦ ਜੀ ਆ, ਚਾਹੇ ਭੱਟਾਂ ਦੇ ਸਵਈਏ ਨੇ, ਜਿਹੜੇ ਸਾਂਝੀਵਾਲਤਾ ਦੀ ਗੱਲ ਕਰਦੇ ਸੀ, ਉਹਨਾਂ ਸਾਰਿਆਂ ਨੂੰ ਇੱਕ ਬਾਣੀ ਦੇ ਵਿੱਚ ਇਕੱਠਾ ਕੀਤਾ, ਜਿਹਨੂੰ ਆਦਿ ਗ੍ਰੰਥ ਦਾ ਨਾਮ ਦਿੱਤਾ ਕਿ ਪੜ੍ਹੋ ਵੀ ਇਕੱਠੇ। ਪਹਿਲੀ, ਦੂਜੀ, ਤੀਜੀ ਪਾਤਸ਼ਾਹੀ ਨੇ ਕਿਹਾ ਖਾਓ ਇਕੱਠੇ, ਚੌਥੀ ਪਾਤਸ਼ਾਹੀ ਕਹਿੰਦੀ ਨਹਾਓ ਇਕੱਠੇ, ਔਰ ਪੰਜਵੀਂ ਪਾਤਸ਼ਾਹੀ ਕਹਿੰਦੀ ਪੜ੍ਹੋ ਵੀ ਇਕੱਠੇ, ਸੋਚ ਵੀ ਇੱਕੋ ਜਿਹੀ ਕਰੋ। ਔਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਨੂੰ ਬਾਟਾ ਵੀ ਇੱਕ ਦਿੱਤਾ ਕਿ ਛਕੋ ਵੀ ਇਕੱਠੇ, ਅੱਜ ਤੋਂ ਬਾਅਦ ਤੁਸੀਂ ਖਾਲਸੇ। ਪਰ ਇਹ ਜਿਹੜੀ ਸਾਂਝੀਵਾਲਤਾ ਦੀ ਸੋਚ ਸੀ, ਬਰਾਬਰਤਾ ਦੀ ਸੋਚ ਸੀ, ਮਾਨਸ ਕੀ ਜਾਤੀ ਸਭੈ ਏਕੇ ਪਹਿਚਾਣਬੋ ਦੀ ਜਿਹੜੀ ਗੁਰੂ ਮਹਾਰਾਜ ਨੇ ਸੋਚ ਦਿੱਤੀ, ਉਹ ਸੋਚ ਸਮਾਜ ਵਿੱਚ ਪ੍ਰੈਕਟੀਕਲੀ ਹਲੇ ਲਾਗੂ ਨਹੀਂ ਹੋਈ। ਸਮਾਜ ਇਕੱਲਾ ਪੰਜਾਬ 'ਚ ਨਹੀਂ ਵਸਦਾ, ਇਹ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਸਮਾਜ ਵਸਦਾ। ਪੂਰੇ ਸੰਸਾਰ ਵਿੱਚ ਵੱਖ-ਵੱਖ ਦੋ ਸੌ ਦੇ ਲਗਭਗ ਦੇਸ਼ਾਂ ਵਿੱਚ ਇਹ ਬਸੀ ਹੋਈ ਮਨੁੱਖਤਾ ਆ। ਉਹਨਾਂ ਸਾਰੇ ਦੇਸ਼ਾਂ ਵਿੱਚ, ਸਾਰੀਆਂ ਕੌਮਾਂ ਵਿੱਚ ਗੁਰੂਆਂ ਮਹਾਰਾਜ ਦਾ ਸੰਦੇਸ਼ ਪਹੁੰਚਾਉਣਾ, ਉਹ ਉਹ ਸੰਦੇਸ਼ ਹਲੇ ਪੂਰੀ ਤਰ੍ਹਾਂ ਨਹੀਂ ਪੁੱਜਿਆ। ਜੇ ਪੁੱਜਿਆ ਹੁੰਦਾ ਤਾਂ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਦਾ ਦਫ਼ਤਰ, ਜਿੱਥੇ ਮੈਂ ਬਤੌਰ ਚੇਅਰਮੈਨ ਸੇਵਾ ਕਰ ਰਿਹਾ, ਉੱਥੇ ਜਾਤੀ ਵਿਤਕਰਿਆਂ ਦੀ, ਧਾਰਮਿਕ ਵਿਤਕਰਿਆਂ ਦੀਆਂ ਇਸ ਸਾਲ ਸੈਂਤੀ ਸੌ ਪੰਜਾਹ ਤੋਂ ਜ਼ਿਆਦਾ ਫਾਈਲਾਂ ਆਈਆਂ। ਔਰ ਜਿਹੜਾ ਆਹ ਸਾਲ ਹੈ, ਕਿਉਂਕਿ ਅਸੀਂ ਉੱਥੇ ਬੈਠਕ ਦਿੱਤੀ ਆ, ਸੁਣਨਾ ਸ਼ੁਰੂ ਕੀਤਾ ਆ, ਸਮਾਜ ਨੂੰ ਲਗਾਤਾਰ ਵਿਚਾਰ ਪ੍ਰਵਾਹ, ਗੁਰਮਤਿ ਵਿਚਾਰ ਪ੍ਰਵਾਹ ਲਗਾਤਾਰ ਚੱਲਦਾ ਰਹਿਣਾ ਚਾਹੀਦਾ ਆ। ਜਿੱਦਾਂ ਚੌਵੀ ਘੰਟੇ ਬਾਣੀ ਇੱਥੇ ਆਪਣੇ ਗੁਰੂਆਂ ਦੇ ਦਰ ਤੇ ਚੱਲਦੀ ਆ, ਉਹ ਲਗਾਤਾਰ ਚੱਲਣੀ ਚਾਹੀਦੀ ਸੀ।
ਪਿੱਛੇ ਜਿਹੇ ਵੀ ਇੱਕ ਮਾਨਾ ਜੰਡਿਆਲਾ ਗੁਰੂ ਵਿਖੇ ਵੀ ਇੱਕ ਆਗੂ ਵੱਲੋਂ ਜਿਹੜਾ ਉਹ ਇਸੇ ਤਰੀਕੇ ਦੇ ਨਾਲ ਇੱਕ ਬਿਆਨ ਦੇ ਦਿੱਤਾ ਗਿਆ ਸੀ ਬੈਂਡ ਨੂੰ ਲੈ ਕੇ, ਤੇ ਹਜੇ ਵੀ ਕਿਉਂ ਜਿਹੜਾ ਸਾਢੇ ਪੰਜ ਸੌ ਸਾਲ ਬਾਅਦ ਵੀ ਜਿਹੜਾ ਇਹਨੇ ਸੁਲਝੇ ਲੀਡਰਾਂ ਦੇ ਵੀ ਦਿਮਾਗਾਂ ਦੇ ਵਿੱਚ ਇਹ ਚੀਜ਼ਾਂ ਕਿਉਂ ਚੱਲਦੀਆਂ?
ਦੇਖੋ, ਤੁਸੀਂ ਦੇਖਿਆ ਹੋਣਾ ਪਿਛਲੇ ਦਿਨੀ ਤਰਨਤਾਰਨ ਉਪਚੋਣ ਹੋਈ ਆ, ਉਹਦੇ ਚ ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ, ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ ਜਿਹੜੇ ਰੰਗਰੇਟਾ ਗੁਰੂ ਕਾ ਬੇਟਾ, ਜਿਨ੍ਹਾਂ ਨੂੰ ਕਲਗੀਧਰ ਦਸ਼ਮੇਸ਼ ਪਿਤਾ ਨੇ ਗਲ ਨਾਲ ਲਾਇਆ, ਉਹਨਾਂ ਦੀਆਂ ਤਸਵੀਰਾਂ ਥੱਲੇ ਲਾਤੀਆਂ, ਉੱਪਰ ਮੇਰੇ ਵਰਗੇ ਨਿਕੰਮੇ ਲੀਡਰਾਂ ਦੀਆਂ ਤਸਵੀਰਾਂ ਉੱਪਰ ਲਾਤੀਆਂ। ਤੇ ਉਹਦਾ ਮਤਲਬ ਕਿਤੇ ਨਾ ਕਿਤੇ ਸੋਚ ਵਿੱਚ ਨੁਕਸ ਵਾ। ਔਰ ਔਰ ਜਾਤੀ ਧਰਮ ਨੂੰ ਲੈ ਕੇ ਪੰਜਾਬ 'ਚ ਕਿਤੇ ਕਿਤੇ ਬਿਮਾਰੀ ਦਿਖਦੀ ਰਹਿੰਦੀ ਆ। ਔਰ ਵੱਖ-ਵੱਖ ਪਾਰਟੀਆਂ ਦੇ ਲੀਡਰ, ਕਿਉਂਕਿ ਮੈਂ ਅੱਜ ਧਾਰਮਿਕ ਤੌਰ ਤੇ ਆਇਆ ਔਰ ਧਾਰਮਿਕ ਤੌਰ ਤੇ ਮੈਂ ਕਿਸੇ ਪਾਰਟੀ ਦਾ, ਕਿਸੇ ਲੀਡਰ ਦਾ ਨਾਮ ਨਹੀਂ ਲੈਣਾ ਚਾਹੁੰਦਾ, ਤੇ ਮੈਂ ਇੰਨਾ ਹੀ ਅਰਦਾਸ ਕਰਨ ਆਇਆ ਗੁਰੂ ਮਹਾਰਾਜ ਅੱਗੇ, ਸੱਚੇ ਪਾਤਸ਼ਾਹ ਅੱਗੇ, ਸਤਿਗੁਰੂ ਰਾਮਦਾਸ ਮਹਾਰਾਜ ਅੱਗੇ ਕਿ ਸੱਚੇ ਪਾਤਸ਼ਾਹ ਸਾਰੀਆਂ ਜਾਤਾਂ, ਸਾਰੀਆਂ ਬਰਾਦਰੀਆਂ, ਸਾਰੀਆਂ ਪਾਰਟੀਆਂ ਦੇ ਲੀਡਰਾਂ ਨੂੰ, ਆਗੂਆਂ ਨੂੰ, ਉਹਨਾਂ ਨੂੰ ਸਮੱਤ ਬਖਸ਼ੇ।
ਰਾਜਨੀਤੀ ਧਰਮ ਨਿਰਪੱਖ ਹੋਣੀ ਚਾਹੀਦੀ, ਜਦਕਿ ਧਰਮ ਦੇ ਨਾਮ ਉੱਤੇ ਰਾਜਨੀਤੀ ਹੋ ਰਹੀ ਹੈ।
ਜਿਸ ਦੇਸ਼ ਵਿੱਚ ਅਸੀਂ ਪੈਦਾ ਹੋਏ ਆ, ਇਹਨੂੰ ਧਰਮ ਨਿਰਪੱਖ ਬਣਾਉਣ ਲਈ ਹੁਣ ਸਾਡੇ ਅਕਾਲ ਤਖਤ ਸਾਹਿਬ ਦੀ ਸਿਰਜਣਾ ਹੋਈ ਆ। ਛੇਵੀਂ ਪਾਤਸ਼ਾਹੀ ਹਰਗੋਬਿੰਦ ਸਾਹਿਬ ਨੇ, ਉਹਨਾਂ ਨੇ ਮੀਰੀ ਔਰ ਪੀਰੀ ਦਾ ਜਿਹੜਾ ਸੰਕਲਪ ਦਿੱਤਾ ਆ, ਉਹਦੇ 'ਚ ਇੱਕ ਜੜਾਓ ਰੱਖਿਆ ਆ, ਉਹਦੇ 'ਚ ਇੱਕ ਤੰਦ ਟਾਂਕਾ ਲੱਗਿਆ ਰੱਖਿਆ ਆ ਕਿ ਇਹ ਦੋਨੋਂ ਹੀ ਇੱਕ ਦੂਜੇ ਤੋਂ ਅਲੱਗ ਨਹੀਂ ਹੋ ਸਕਦੇ।
ਪਰ ਰਾਜਾ ਜਿਹੜਾ ਹੈ ਉਹ ਇਦਾਂ ਦਾ ਹੋਣਾ ਚਾਹੀਦਾ ਕਿ ਤਖਤੇ ਰਾਜਾ ਸੋਵੇ ਜੋ ਤਖਤੇ ਲਾਇਕ ਹੋਵੇ। ਗੁਰਬਾਣੀ ਦਾ ਸੰਕਲਪ ਹੈ, ਬੇਗਮਪੁਰਾ ਸ਼ਹਿਰ ਕੋ ਨਾਉ ਦੁੱਖ ਅੰਦੋ ਨਹੀਂ ਤੇ ਠਾਉ। ਇਦਾਂ ਦਾ ਹਕੂਮਤ ਜਿਹੜੀ ਆ, ਜਿਹੜੀ ਦੁੱਖਾਂ ਦਰਦਾਂ ਨੂੰ, ਤਕਲੀਫਾਂ ਨੂੰ ਖਤਮ ਕਰਦੀ ਹੋਵੇ, ਜਿਹੜਾ ਕੋਈ ਲਾਇਕ ਵਾ ਇਸ ਕੰਮ ਨੂੰ ਕਰਨ ਦੇ, ਉਹ ਗੱਦੀ ਤੇ ਕਾਬਲ ਆਉਣਾ ਚਾਹੀਦਾ ਹੈ।
ਸਿੰਘ ਸਾਹਿਬ, ਛੇਵੇਂ ਪਾਤਸ਼ਾਹ ਜੀ ਦਾ ਜ਼ਿਕਰ ਕੀਤਾ, ਪਰ ਉਹਨਾਂ ਦਾ ਸ਼ਹਿਰ ਸ਼੍ਰੀ ਹਰਿਮੰਦਰ ਅੱਜ ਵੀ ਅਣਦੇਖੀ ਦਾ ਸ਼ਿਕਾਰ ਆ। ਉੱਥੇ ਕੋਈ ਵੀ ਸਰਕਾਰ ਦਾ ਬਜਟ ਨਹੀਂ ਪਾਸ ਹੋਇਆ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਘਰ ਵੀ ਅੱਜ ਖੰਡਰ ਹਾਲਾਤਾਂ ਵਿੱਚ।
ਜਿੱਦਣ ਮੇਰੇ ਕੋਲੇ ਹਰੇ ਪੈਨ ਵਾਲੀ ਕਲਮ ਆ ਗਈ, ਉਦਣ ਠੀਕ ਕਰ ਦਿਆਂਗੇ।
ਜੀ, ਸ਼ੁਕਰੀਆ ਜੀ।
ਗੁਰੂ ਬਜਟ ਗ੍ਰਾਂਟਾਂ ਵਾਲੀ ਪਾਵਰ ਨਹੀਂ ਹੈਗੀ ਮੇਰੇ ਕੋਲ, ਜਸਟਿਸ ਵਾਲੀ ਪਾਵਰ ਹੈ, ਉਹਦੇ 'ਚ ਮੈਂ ਕੋਈ ਢਿੱਲ ਨਹੀਂ ਵਰਤ ਰਿਹਾ।
ਨਹੀਂ, ਜਿੰਨਾ ਕੋਲ ਪਾਵਰਾਂ ਨੇ ਉਹ ਜਿਹੜੇ ਨਹੀਂ ਜਿੰਨਾ ਕੋਲ
ਪਰ ਜਿੰਨਾ ਜੋ ਪਾਵਰ ਆ ਜੀ ਉਹ
ਸਾਢੇ ਤਿੰਨ ਕਰੋੜ ਪੰਜਾਬੀ ਦੇਖ ਰਹੇ ਆ, ਜਿਹੜਾ ਮੇਰੇ ਕੋਲ ਹਰਾ ਪੈਨ ਜਿਸ ਕੰਮ ਲਈ ਮਿਲਿਆ, ਉਸ ਕੰਮ ਦੀ ਵਰਤੋਂ ਕਰਨ ਵਿੱਚ ਜਿਹੜਾ ਆਜ਼ਾਦੀ ਦੇ ਪਚੱਤਰ ਸਾਲਾਂ 'ਚ ਕਦੀ ਨਜ਼ਰ ਨਹੀਂ ਸੀ ਆਉਂਦਾ, ਉਹ ਪੈਨ ਅੱਜ ਪੰਜਾਬ ਦੇ ਬੱਚੇ ਬੱਚੇ ਨੂੰ ਦਿਖ ਰਿਹਾ ਕਿ ਥੋੜੀ ਬਹੁਤੀ ਸੇਵਾ ਕਰ ਰਿਹਾ ਆ।
ਤਾਂ ਇੱਕ ਸਾਡੇ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਸੀ ਕਿ ਹੁਣ ਹਰਾ ਪੈਨ ਮੇਰੇ ਕੋਲ ਆ ਗਿਆ ਵਾ, ਮਾਸਟਰ ਦੇ ਬੇਟੇ ਕੋਲ ਹਰਾ ਪੈਨ ਆ ਗਿਆ, ਉਹਨਾਂ ਨੂੰ ਕੋਈ ਥੋੜੀ ਜਿਹੀ ਤਾਕਤ ਵਰਤ ਲੈਣ ਹਰੇ ਪੈਨ।
ਦੇਖੋ, ਮੈਂ ਮੈਂ ਕਿਸੇ ਦਾ ਪੱਖ ਨਹੀਂ ਪੂਰ ਸਕਦਾ ਨਾ ਮੈਂ, ਪਰ ਮੈਂ ਇੱਕ ਉਦਾਹਰਣ ਦੇ ਸਕਦਾ ਆ। ਪਿਛਲੇ ਦਿਨੀ ਅਸੀਂ ਦੇਖਿਆ ਸ਼੍ਰੀ ਅੰਮ੍ਰਿਤਸਰ ਸਾਹਿਬ ਔਰ ਸ਼੍ਰੀ ਅਨੰਦਪੁਰ ਸਾਹਿਬ ਔਰ ਮੈਨੂੰ ਲੱਗਦਾ ਮੇ ਵੀ ਸ਼ਾਇਦ ਫਤਿਹਗੜ੍ਹ ਸਾਹਿਬ, ਇਹ ਦੋ ਤਿੰਨ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਆ। ਔਰ ਜਿਹੜਾ ਸਾਡਾ ਜਿੱਥੇ ਅਸੀਂ ਹੁਣ ਖੜੇ ਆ ਸ਼੍ਰੀ ਅੰਮ੍ਰਿਤਸਰ ਸਾਹਿਬ, ਜਿਹੜਾ ਪ੍ਰਾਚੀਨ ਸਾਡੀਆਂ ਹੱਦਾਂ ਸੀ ਸ਼ਹਿਰ ਦੀਆਂ, ਉੱਥੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਕਾਇਦਾ ਤੌਰ ਤੇ ਪਵਿੱਤਰਤਾ ਨੂੰ ਕਾਇਮ ਰੱਖਣ ਦੇ ਜਿਹੜੇ ਨਾਰਮਸ ਨੇ, ਉਹਨਾਂ ਨੂੰ ਲਾਗੂ ਕਰਨ ਦੇ ਆਦੇਸ਼ ਜਾਰੀ ਕੀਤੇ।
ਪਰ ਅਸਲੀ ਜਾਮਾ ਨਹੀਂ ਪਿਆ ਜੀ।
ਇਸ ਕਰਕੇ ਆਪਾਂ ਮੰਨ ਸਕਦੇ ਕਿ ਹਰਾ ਪੈਨ ਤਾਂ ਵਰਤਿਆ ਗਿਆ ਹੋਣਾ।
ਆਦੇਸ਼ ਆਦੇਸ਼ ਹੀ ਰਹੇਗਾ ਜੀ, ਕੋਈ ਅਮਲੀ ਜਾਮਾ ਨਹੀਂ ਹੈਗਾ ਜੀ, ਉੱਥੇ ਕੋਈ ਇਹੋ ਜਿਹਾ ਸਿਸਟਮ ਨਹੀਂ ਹੈਗਾ।
ਜ਼ਮੀਨੀ ਪੱਧਰ ਤੇ ਅਸਲੀ ਜਾਮਾ ਨਹੀਂ ਪਿਆ ਜੀ।
ਇਹਨੂੰ ਅਸੀਂ ਚੈੱਕ ਕਰਾ ਲਾਂਗੇ।
ਹਾਂਜੀ।
ਇਹ ਮਾਮਲਾ ਤੁਸੀਂ ਸਾਡੇ ਧਿਆਨ 'ਚ ਲਿਆਂਦਾ, ਮੈਂ ਮਾਨਯੋਗ ਮੁੱਖ ਮੰਤਰੀ ਦਫ਼ਤਰ ਇਸ ਗੱਲ ਦੀ ਸੂਚਨਾ ਜ਼ਰੂਰ ਦਿਆਂਗਾ।
ਸਿੰਘ ਸਾਹਿਬ, ਇੱਕ ਛੋਟੀ ਜਿਹੀ ਗੱਲ ਹੈ ਕਿ ਸੰਤਾਲੀ ਦੀ ਵੰਡ ਤੋਂ ਬਾਅਦ ਜਿਵੇਂ ਕਿ ਜਿਹੜੀ ਸਾਡੀ ਡਿਫੈਂਸ ਹੈਗੀ, ਉਹਦੇ ਵਿੱਚ ਸਿੱਖ ਤੇ ਸਿਖਲਾਈ ਜਿਹੜੇ ਕਿ ਜਾਤਾਂ ਦੇ ਹਿਸਾਬ ਨਾਲ ਜਿਹੜੀ ਆਰਮੀ ਵੰਡੀ ਗਈ, ਕੋਈ ਖਾਸ ਗੱਲ ਕਰਨਾ ਚਾਹੁੰਦੇ ਵੀ ਇੱਕ ਹੋਵੇ ਸਿੱਖ ਆਰਮੀ ਇੱਕ ਹੋਵੇ ਤੇ ਸਿਰ ਪਰੇ ਕਰਦਾ।
ਦੇਖੋ, ਅੰਗਰੇਜ਼ਾਂ ਨੇ ਬਹੁਤ ਤਰ੍ਹਾਂ ਦੀਆਂ ਵੰਡੀਆਂ ਪਾਈਆਂ।
ਹਾਂਜੀ ਹਾਂਜੀ
ਸਿੱਖ ਪੰਥ ਦੇ ਵਿੱਚ ਜਾਤ ਪਾਤ ਖੜੀ ਕਰਨ ਦੇ ਲਈ ਅੰਗਰੇਜ਼ਾਂ ਨੇ ਦੋ ਤਰ੍ਹਾਂ ਦੀ ਫੌਜ ਬਣਾਤੀ। ਜਿਹੜੀਆਂ ਸ਼ੂਦਰ ਔਰ ਨੀਵੀਆਂ ਜਾਤਾਂ ਸੀ, ਉਹਨਾਂ ਨੂੰ ਸਿੱਖ ਲਾਈਟ ਦੇ ਵਿੱਚ ਲਾਈਟ ਦੇ ਵਿੱਚ ਭੇਜਿਆ ਗਿਆ। ਔਰ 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 ਨਹੀਂ, ਅਲੱਗ-ਅਲੱਗ ਹੀ ਸੀ ਮੇਰੇ ਹਿਸਾਬ ਨਾਲ, ਉਸ ਵੇਲੇ ਦੀਆਂ ਅਲੱਗ-ਅਲੱਗ ਰਹੇ।
ਨਹੀਂ, ਸੰਤਾਲੀ ਤੋਂ ਪਹਿਲਾਂ ਇੱਕ ਹੀ ਸਿੱਖ ਆ। ਨਹੀਂ, ਮੇਰੇ ਕੋਲ ਮੈਡਲ ਹੈਗਾ ਜੀ ਵਰਲਡ ਵਾਰ ਵਨ ਦਾ।
ਤੇ ਉਹ ਤੁਸੀਂ ਮੇਰੇ ਧਿਆਨ ਚ ਲਿਆਓ ਜੀ। ਅਸੀਂ ਪੰਜਾਬ ਸਰਕਾਰ, ਮੈਂ ਦੇਸ਼, ਕਿਉਂਕਿ ਦੇਸ਼ ਦੀ ਹਕੂਮਤ ਦਾ ਮਾਮਲਾ ਆ, ਉਹਨਾਂ ਤੱਕ ਅਸੀਂ, ਮੈਂ ਖੁਦ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਵੱਲੋਂ ਚਿੱਠੀ ਬਕਾਇਦਾ ਲਿਖਾਂਗਾ ਵੀ, ਮੀਡੀਆ 'ਚ ਵੀ ਬਿਆਨ ਜਾਰੀ ਕਰਾਂਗਾ ਔਰ ਹਕੂਮਤ ਨੂੰ ਦੇਸ਼ ਦੀ ਨੂੰ ਮਿਲ ਕੇ ਵੀ ਆਉਂਗਾ ਇਸ ਸੰਬੰਧ 'ਚ।
ਹਾਂਜੀ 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 ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਇੱਕ ਸਿੱਖ ਕੀਤੇ ਸੀ, ਪਰ ਸੰਤਾਲੀ ਦੀ ਵੰਡ ਤੋਂ ਬਾਅਦ ਅਲੱਗ-ਅਲੱਗ ਹੋ ਗਏ।
ਤੁਸੀਂ ਮੇਰੀ ਨਿਮਰਤਾ ਸਹਿਤ ਬੇਨਤੀ, ਇੱਕ ਮਾਮਲਾ ਮੇਰੇ ਧਿਆਨ 'ਚ ਲਿਆਉਣਾ ਜੀ ਲਿਖਤੀ ਤੌਰ ਤੇ, ਜੋ ਜੋ ਡਾਟਾ ਨੇ, ਮੈਂ ਇਸ ਗੱਲ ਨੂੰ ਕੇਂਦਰ ਤੱਕ ਲੈ ਕੇ ਜਾਵਾਂਗਾ।
ਸ਼ੁਕਰੀਆ।
ਚੌਦਾਂ ਫਰਵਰੀ ਨੂੰ ਸੋਸ਼ਲ ਮੀਡੀਆ ਤੇ ਇੱਕ ਦਿਲ ਦਹਿਲਾਉਣ ਵਾਲੀ ਵੀਡੀਓ ਵਾਇਰਲ ਹੋਈ, ਜਿਸ ਵਿੱਚ ਸਤਾਈ ਸਾਲਾ ਮੰਦਬੁੱਧੀ ਨੌਜਵਾਨ ਨਾਲ ਅਮਾਨਵੀ ਵਰਤਾਰਾ ਕੀਤਾ ਗਿਆ। ਦੋਸ਼ ਹੈ ਕਿ ਉਸ ਮੰਦਬੁੱਧੀ ਨੌਜਵਾਨ ਨੂੰ ਸ਼ਰਾਬ ਪਿਆ ਕੇ ਦੋ ਸੌ ਰੁਪਏ ਦੇ ਕੇ ਨਿਵਸਤਰ ਕੀਤਾ ਗਿਆ ਅਤੇ ਨੌਜਵਾਨ ਦਾ ਕੁੱਤੇ ਦੇ ਨਾਲ ਕੁਕਰਮ ਕਰਵਾਇਆ ਗਿਆ। ਦੋਵੇਂ ਮੁਲਜ਼ਮ ਗੁਰਾਇਆਂ ਦੇ ਰਹਿਣ ਵਾਲੇ ਦੱਸੇ ਜਾ ਰਹੇ ਹਨ, ਜਦਕਿ ਪੀੜਤ ਨੌਜਵਾਨ ਗਰੀਬ ਪਰਿਵਾਰ ਨਾਲ ਸੰਬੰਧਿਤ ਹੈ। ਇਸ ਸੰਬੰਧੀ ਸਮਾਜ ਸੇਵੀਆਂ ਨੇ ਉੱਚ ਅਧਿਕਾਰੀਆਂ ਅਤੇ ਜਸਵੀਰ ਸਿੰਘ ਗੜੀ ਨੂੰ ਪੱਤਰ ਲਿਖ ਕੇ ਇਸ ਦੀ ਸ਼ਿਕਾਇਤ ਕੀਤੀ ਹੈ ਅਤੇ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਉਧਰ ਭਾਰਤ ਮਸੀਹ ਨੇ ਵੀ ਵਿਸ਼ਵਾਸ ਦਿਵਾਇਆ ਹੈ ਕਿ ਸ਼ਿਕਾਇਤ ਮਿਲਦਿਆਂ ਸਾਰ ਹੀ ਕੜੀ ਜਾਂਚ ਕੀਤੀ ਜਾਵੇਗੀ।
ਜੱਸੇ, ਡਰਿਆ ਕਿਸੇ ਦਾ ਤੈਨੂੰ? ਕਿਹਦਾ? ਕੀ ਕਰਨਾ ਹੁਣ ਤੈਨੂੰ? ਮਾਰਨਾ? ਕੱਲ ਲਈ ਰੋਣਾ ਕੱਲ ਲਈ ਆ? ਰੋਂਦਾ ਕੱਲ ਲਈ ਆ? ਤੇ ਤੁਹਾਡੇ ਬੱਚ- ਮੁੰ- ਮੁੰਡੇ ਦੀ ਉਮਰ ਕਿੰਨੀ ਹੈ?
ਉਮਰ ਸਤਾਈ ਅਠਾਈ ਸਾਲ ਦੀ ਆ।
ਅਠਾਈ ਸਾਲ ਦੀ ਹੈ।
ਹੂੰ।
ਕੀ ਕੰਮ ਕਰਦਾ ਹੈ?
ਉਹ ਦੁਕਾਨ ਤੇ ਲੱਗਾ ਟੈਲਾਂ ਵਾਲੀ ਤੇ।
ਤੇ ਬੋਲ ਸਕਦਾ ਹੈ ਚੰਗੀ ਤਰ੍ਹਾਂ, ਸੁਣ ਸਕਦਾ ਹੈ?
ਨਹੀਂ, ਉਹਨੂੰ ਘੱਟ ਪਤਾ ਲੱਗਦਾ ਹੈ ਸਰ ਜੀ।
ਘੱਟ ਪਤਾ ਲੱਗਦਾ ਹੈ।
ਹਾਂਜੀ।
ਤੇ ਸੁਣਦਾ?
ਦੀਦਾ ਵੀ ਘੱਟ ਆ। ਸੁਣਦਾ ਵੀ ਹੈਗਾ ਆ ਉਹਨੂੰ।
ਬੋਲਦਾ?
ਬੋਲਦਾ ਘੱਟ ਆ ਭਾਜੀ।
ਬੋਲਦਾ ਘੱਟ ਆ।
ਹੂੰ।
ਜਦੋਂ ਤੁਹਾਨੂੰ ਇਹ ਵੀਡੀਓ ਬਾਰੇ ਪਤਾ ਲੱਗਾ ਤਾਂ ਤੁਸੀਂ ਕੀ ਸੋਚਿਆ ਫਿਰ?
ਅਸੀਂ ਕੋ ਸੋਚਿਆ ਸੀ ਹੈ ਨਾ, ਕਿੱਦਾਂ ਹੈ ਨਾ, ਕਿਹੜੇ ਗਲਤ ਕੰਮ ਕਰਾਉਂਦੇ ਉਹਨੂੰ ਸਜ਼ਾ ਹੋਣੀ ਚਾਹੀਦੀ ਜਾਂ ਦਬਕਣਾ ਚਾਹੀਦਾ ਸਰ ਜੀ।
ਹਾਂ, ਤੇ ਮੰਗ ਕੀ ਕਰਦੇ ਹੋ ਕਿ ਉਹਨਾਂ ਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ?
ਉਹਨਾਂ ਨੂੰ ਸੁਧਾਰੋ ਪਹਿਲਾਂ, ਸੁਧਾਰ ਕੇ ਹੈ ਨਾ ਕੰਮਾਂ ਕਾਰਾਂ ਤੇ ਆਪਣੀ ਜਾਣ ਤਾਂ ਆਉਣ ਅਗਲੇ, ਇੱਦਾਂ ਦਾ ਕੰਮ ਨਾ ਕੋਈ ਵੀ ਕਰੇ।
ਹੁਣ ਆਪਾਂ ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਆ ਜਾਣੀ ਕਿ ਹੈ ਨਾ ਸਜ਼ਾ ਹੋਣੀ ਚਾਹੀਦੀ ਹੈ, ਜਾਣੀ ਕਿ ਗਲਤ ਕੰਮ ਇੱਦਾਂ ਹੋਰ ਕਿਸੇ ਦੇ ਨਾਲ ਨਹੀਂ ਹੋਣਾ ਚਾਹੀਦਾ।
ਸਰ, ਕੀ ਨਾਮ ਆਪਣਾ ਜੀ?
ਮੇਰਾ ਨਾਂ ਜੀ ਮੰਗੀ ਸਵਾਮੀ ਬੋਪਰ ਹੈ।
ਸਵਾਮੀ ਸਾਹਿਬ, ਜਿਹੜੀ ਘਟਨਾ ਵਾਪਰੀ, ਕਿੱਦਾਂ ਵਾਪਰੀ ਤੇ ਕਦੋਂ ਪਤਾ ਲੱਗਾ ਤੁਹਾਨੂੰ?
ਮੈਂ ਵਿੱਕੀ ਕੋ ਮੇਰਾ ਅਕਸਰ ਆਉਣਾ ਜਾਣਾ, ਵਿੱਕੀ ਦੇ ਬੱਚੇ ਮੇਰੇ ਕੋਲ ਪੜ੍ਹਦੇ ਆ। ਇਹਨਾਂ ਨੇ ਮੇਰੇ ਨਾਲ ਦੁੱਖ ਸਾਂਝਾ ਕੀਤਾ ਕਿ ਬੱਚੇ ਨਾਲ ਇਹਨਾਂ ਨੇ ਪਿੰਡ ਦੇ ਇਹ ਜੋ ਵਿਅਕਤੀਆਂ ਦਾ ਨਾਂ ਆ ਰਿਹਾ, ਹੈਪੀ ਤੇ ਗੋਪੀ ਤੇ ਇੱਕ ਮੁੰਡਾ ਗਰਿਆਂ ਤੋਂ ਆ, ਇਹਨਾਂ ਨੇ ਆਹ ਹਰਕਤ ਕੀਤੀ ਆ ਵੀ ਇਹਨਾਂ ਨੇ ਵੀਡੀਓ ਵਾਇਰਲ ਕੀਤੀ ਆ। ਇਹ ਬਾਰ-ਬਾਰ ਲੋਕਾਂ ਤੋਂ ਪਤਾ ਲੱਗ ਗਿਆ ਵੀ ਉਹ ਮੁੰਡੇ ਨਾਲ, ਮੱਧਬੁੱਧੀ ਮੁੰਡੇ ਨਾਲ ਇਦਾਂ ਕੀਤੀ, ਉਹਦੀ ਵੀਡੀਓ ਵਾਇਰਲ ਹੁੰਦੀ ਹੁੰਦੀ ਬਹੁਤ ਜਦੋਂ ਲੋਕਾਂ ਨੇ ਦੱਸਿਆ ਵੀ ਇਹਨਾਂ ਨੇ ਇਦਾਂ ਕਿਉਂ ਕੀਤੀ, ਤੇ ਫਿਰ ਅਸੀਂ ਇਹਦੀ ਮਦਦ ਕਰਨ ਦਾ ਆਪਣਾ ਅਸੀਂ ਨਿਰਣਾ ਲਿਆ ਵੀ ਇਹਦੀ ਅਸੀਂ ਮਦਦ ਕਰੀਏ।
ਮੁੰਡਾ ਮੰਦਬੁੱਧੀ ਹੈ?
ਹਾਂਜੀ, ਬੰਦਾ ਮੰਦਬੁੱਧੀ ਤੁਹਾਡੇ ਸਾਹਮਣੇ, ਉਹਨੂੰ ਕੋਈ ਏਡਾ ਦੇਖੋ ਨਾ ਜਿਹੜਾ ਕੁੱਤੇ ਮੂਹਰੇ ਕਿੱਦਾਂ ਪਿਆ, ਉਹਤੇ ਵੀਡੀਓ ਤੇ ਪੰਜ ਚਾਰ ਸੈਕਿੰਡ ਦੀ ਬਣਾਈ ਆ। ਐਕਚੁਅਲੀ ਉਹ ਬੰਦਾ ਕਹਿ ਰਿਹਾ ਜੀ ਦਸ ਮਿੰਟ ਮੇਰੇ ਨਾਲ ਇਦਾਂ ਕੀਤਾ ਇਹਨਾਂ ਨੇ। ਫਿਰ ਉਹ ਕਹਿ ਰਿਹਾ ਜੀ, ਦੇਖੋ ਕੀ ਕਹਿ ਰਿਹਾ, ਚੱਕਦੇ ਹੋਏ ਪਾੜਦੇ ਹੋਏ ਜੀ ਜੈਕੀ ਦਾ ਇਦਾਂ ਨਹੀਂ ਹੋਇਆ, ਫਾਲ ਨਹੀਂ ਹੋਇਆ। ਦੇਖੋ ਇਹ ਗੱਲਾਂ ਕਾਂਟ ਐਕਸੈਪਟ, ਕੋਈ ਬੰਦਾ ਸਹਿ ਨਹੀਂ ਸਕਦਾ।
ਤੇ ਸਰ, ਤੁਸੀਂ ਹੁਣ ਡੀਐਸਪੀ ਦਫ਼ਤਰ ਆਏ ਹੋ ਤੇ ਕੰਪਲੇਨ ਕਰਨ ਆਏ ਹੋ?
ਹਾਂਜੀ। ਹਾਂਜੀ, ਅਸੀਂ ਡੀਐਸਪੀ ਕੱਲ ਪੱਤਰਕਾਰ ਸਾਹਿਬ ਨੂੰ ਵੀ ਮਿਲੇ ਸੀ ਤੇ ਅੱਜ ਡੀਐਸਪੀ ਸਾਹਿਬ ਕੋਲੇ।
ਜੀ।
ਡੀਐਸਪੀ ਸਾਹਿਬ ਉਹਨਾਂ ਨੂੰ ਅਸੀਂ ਕਹਿੰਦੇ ਵੀ ਇਹ ਸਨ ਸਮਾਜ ਨੂੰ, ਇਹ ਮੰਦਬੁੱਧੀ ਬੱਚੇ ਨੂੰ ਨਿਆਂ ਦਿੱਤਾ ਜਾਵੇ, ਗਾਂਹ ਕੇ ਅੱਗੇ ਤੋਂ ਨੱਥ ਪੈ ਸਕੇ, ਸਖਤੀ ਕੀਤੀ ਜਾਵੇ, ਕੋਈ ਅੱਗੇ ਤੋਂ ਇਦਾਂ ਦੀ ਕਾਰਵਾਈ ਕਰਨ ਦੀ ਜ਼ਰੂਰਤ ਨਾ ਕਰੇ।
ਸਰ, ਕੀ ਨਾਮ ਆਪਣਾ ਜੀ?
ਮੇਰਾ ਨਾਮ ਵਿਵੇਕ ਸ਼ਰਮਾ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਬੋਪਾ ਰਾਏ ਗਰਿਆਂ ਤੋਂ ਜੀ, ਵਾਰਡ ਨੰਬਰ ਤੇਰਾਂ।
ਤੁਹਾਡੀ ਅੱਜ ਖਬਰ ਲੱਗੀ ਹੈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਹਾਂਜੀ। ਸਰ, ਬਹੁਤ ਇਹ ਗਲਤ ਮਤਲਬ ਅਨਸਰ ਆ ਜਿਨ੍ਹਾਂ ਨੇ ਇਹ ਗਲਤੀਆਂ ਇਹ ਕੀਤੀਆਂ ਤੇ ਮੰਦਬੁੱਧੀ ਬੰਦਾ ਆ ਜੀ ਇਹ, ਹਨਾ।
ਜੀ।
ਤੇ ਦੇਖੋ ਕਿੱਦਾਂ ਦੀਆਂ ਹਰਕਤਾਂ ਕੀਤੀਆਂ, ਕੁੱਤੇ ਤੋਂ ਸੈਕਸ ਕਰਵਾ ਰਹੇ ਆ ਤੇ ਖੁਦ ਪਾਰਸ਼ਦ ਪਤੀ ਗੋਪੀ ਐਮਸੀ ਦੇ ਘਰ ਵਾਲੇ ਆ ਜੀ, ਉਹ ਆਪ ਵੀਡੀਓ ਬਣਾ ਰਹੇ ਉਹਨਾਂ ਦੀ, ਹਨਾ।
ਜੀ। ਜੀ। ਜੀ।
ਇਹ ਸਮਾਜ ਨੂੰ ਕੀ ਸੇਧ ਦੇਣਗੇ ਜਾਂ ਸਮਾਜ ਦੇ ਵਿੱਚ ਕੀ ਮਤਲਬ ਲੋਕਾਂ ਨੂੰ ਸੁਝਾਅ ਦੇਣਗੇ, ਬਦਲਾਵ ਕਰਨਗੇ ਲੋਕਾਂ ਦਾ? ਇਹ ਤਾਂ ਖੁਦ ਹੀ ਮਤਲਬ ਇਹ ਸਮਾਜ ਦੇ ਵਿੱਚ ਗੰਦ ਪਾ ਰਹੇ ਆ। ਇਹ ਖਤਰਾ ਆ ਸਮਾਜ ਦੇ ਲਈ, ਇਹਨਾਂ ਦੇ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ ਤੇ ਜੇ ਬੱਚੇ ਨੂੰ ਜਿਹੜਾ ਬਣਦਾ ਇਹਦਾ ਇਨਸਾਫ ਆ ਉਹ ਮਿਲਣਾ ਚਾਹੀਦਾ ਹੈ ਜੀ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਇਸ ਗੱਲ ਦਾ?
ਇਹ ਵੀ ਜੀ ਵੀਡੀਓ ਇਹ ਦਿਮਾਗੀ ਤੌਰ ਤੇ ਲੋਕ ਜੀ ਇਹ ਇਦਾਂ ਦੇ ਹੀ ਆ, ਸੈਕੋ ਹੀ ਆ ਜੀ ਇਹ।
ਜੀ।
ਇਹਨਾਂ ਦਾ ਆਪ- ਆਪਸ ਵਿੱਚ ਜਿੱਦਾਂ ਰੱਖ ਲਓ ਗਰੁੱਪ ਬਣ ਜਾਂਦੇ ਨਾ ਲੋਕਾਂ ਦੇ, ਜਿਹੜੇ ਬਸ ਇਦਾਂ ਦੀ ਮਾਨਸਿਕਤਾ ਰੱਖਣ ਵਾਲੇ ਲੋਕ ਆ, ਇਹ ਆਪਸ ਵਿੱਚ ਹੀ ਇਦਾਂ ਦੇ ਗਰੁੱਪ ਬਣੇ ਆ, ਇਹ ਬਹੁਤ ਕੁਝ ਕਰਦੇ ਆ।
ਜੀ।
ਜੇ ਕਿਤੇ ਤੁਸੀਂ ਇਹਨਾਂ ਦੀ ਚੰਗੀ ਤਰੀਕੇ ਦੇ ਨਾਲ ਜਾਂਚ ਹੋਈ ਜਾਵੇ, ਇਹਨਾਂ ਦੇ ਫੋਨਾਂ ਦੀ ਜਾਂਚ ਹੋਈ ਜਾਵੇ, ਇਹਨਾਂ ਦੇ ਫੋਨਾਂ ਦਾ ਡਾਟਾ ਦੇਖਿਆ ਜਾਵੇ, ਤਾਂ ਪਤਾ ਨਹੀਂ ਹੋਰ ਕਿੰਨੀਆਂ ਕੁ ਵੀਡੀਓ ਲੋਕਾਂ ਦੀਆਂ ਮਤਲਬ ਨਜ਼ਰ ਆਉਣਗੀਆਂ। ਆਪਾਂ ਚਲੋ ਕਿਸੇ ਨੂੰ ਬਦਨਾਮ ਨਹੀਂ ਕਰਦੇ, ਬਹੁਤ ਵੀਡੀਓ ਨਜ਼ਰ ਆਉਣਗੀਆਂ ਤੁਹਾਨੂੰ।
ਇਹ ਜੱਸੇ ਨੇ ਤੁਹਾਡੇ ਨਾਲ ਕਿੱਦਾਂ ਸੰਪਰਕ ਕੀਤਾ?
ਇਹ ਜੱਸੇ ਨੇ ਨਹੀਂ ਸਾਡੇ ਨਾਲ ਸੰਪਰਕ ਕੀਤਾ, ਅਸੀਂ ਇਹਦੇ ਨਾਲ ਸੰਪਰਕ ਕੀਤਾ।
ਜੀ।
ਇਹ ਵੀ ਇਹਨਾਂ ਨੇ ਵੀਡੀਓ ਸਰ ਦੇਖੋ ਮ- ਕਿੱਦਾਂ ਸਵਾਦ ਲੈਣ ਵਾਲੇ ਆ, ਇਹਨਾਂ ਨੇ ਵੀਡੀਓ ਬਣਾਈ, ਫਿਰ ਲੋਕਾਂ ਨੂੰ ਗਾਂਹ ਜਿਹੜਾ ਸੈਂਡ ਕੀਤੀਆਂ ਆਪਣੇ ਆਪਣੇ ਖਾਸ ਖਾਸ ਬੰਦਿਆਂ ਨੂੰ।
ਜੀ।
ਉਹਨਾਂ ਤੋਂ ਘੁੰਮਦੀ ਘੁਮਾਉਂਦੀ ਛੇਵੇਂ ਸੱਤਵੇਂ ਹੱਥ ਜਾ ਕੇ ਇਹ ਮੇਰੇ ਕੋਲ ਆਈ ਆ ਸਰ।
ਜੀ।
ਤੇ ਬ- ਹਾਂਜੀ, ਇਹਦੇ ਵੀਡੀਓ 'ਚ ਸਰ ਇਹ ਕੁੱਤੇ ਤੋਂ ਸੈਕਸ ਕਰਵਾ ਰਹੇ ਆਪਣੇ ਘਰ ਦੇ ਬਾਹਰ, ਹਨਾ।
ਗਾਹਾਂ ਭੇਜ ਦਿੱਤੀ? ਵੀਡੀਓ ਵੀਡੀਓ ਦੇ ਵਿੱਚ ਕੀ ਕੀ ਹੋ ਰਿਹਾ? ਜੀ।
ਬੱਚਾ ਆ ਨਾ ਉਹਨੂੰ ਪਤਾ ਆ, ਪਹਿਲਾਂ ਸ਼ਰਾਬ ਪਿਲਾਈ, ਅਸੀਂ ਪੁੱਛਿਆ ਜਿਹਦਾ ਇੱਥੋਂ, ਇਹਨੇ ਦੱਸਿਆ ਸਾਨੂੰ ਵੀ ਸਾਨੂੰ ਪਹਿਲਾਂ ਇਹਨਾਂ ਨੇ ਸ਼ਰਾਬ ਪਿਲਾਈ ਆ ਔਰ ਦੋ ਸੌ ਰੁਪਈਆ ਇਦਾਂ ਕੁਛ ਦਿੱਤਾ ਨਾਲ, ਤੇ ਫਿਰ ਤੋਂ ਸੈਕਸ ਕਰਵਾਇਆ, ਵੀਡੀਓ ਬਣਾਈ ਔਰ ਦੰਦ ਕੱਢਦੇ ਸੀ, ਹੱਸਦੇ ਸੀ, ਸਵਾਦ ਲੈ ਰਿਹਾ ਜੀ ਪੂਰਾ। ਮਤਲਬ ਇਹ ਦਿਮਾਗੀ ਤੌਰ ਤੇ ਬੰਦੇ ਬਿਮਾਰ ਆ ਜੀ ਇਹ ਲੋਕ ਜਿਹੜੇ ਵੀਡੀਓ ਬਣਾ ਰਹੇ ਆ, ਚਾਹੇ ਉਹ ਪਾਰਸ਼ਦ ਪਤੀ ਆ ਤੇ ਚਾਹੇ ਉਹ ਜੇ ਕੁੱਤੇ ਵਾਲਾ ਆ। ਇਹਨਾਂ ਦੀ ਤਾਂ ਆਮ ਮਤਲਬ ਤੁਸੀਂ ਦੇਖੋਗੇ ਤਾਂ ਹੋਰ ਵੀ ਇੱਕ ਦੋ ਵੀਡੀਓ ਸਾਡੇ ਤੋਂ ਹੈਗੀਆਂ ਇਹਨਾਂ ਦੀਆਂ, ਜਿਹੜੀਆਂ ਇਹ ਫੋਨ ਸੈਕਸ ਕਰਦੇ ਪਏ ਆ ਆਪਸ ਵਿੱਚ ਹੀ, ਫੋਨ ਦੇ ਉੱਤੇ ਲੱਗੇ ਆ। ਦੇਖੋ ਕਿੰਨੇ ਪ- ਮਤਲਬ ਹੋਣਗੇ ਜਿਹੜਾ ਇੱਕ ਟੈਲੀਫੋਨ ਦੇ ਉੱਤੇ ਜੀਭਾਂ ਮਾਰਨ ਲੱਗੇ ਆ, ਫੋਨ ਸੈਕਸ ਕਰਨ ਲੱਗੇ ਆ। ਇਹ ਲੋਕੀ ਸਮਾਜ ਦੇ ਲਈ ਬਹੁਤ ਵੱਡਾ ਖਤਰਾ ਆ, ਇਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ ਔਰ ਜਿਹੜਾ ਸੋਧ ਮਿਲੇ ਆਉਣ ਵਾਲੇ ਹੋਰ ਲੋਕਾਂ ਨੂੰ ਵੀ, ਜੋ ਇਹ ਸਮਾਜ ਦੇ ਵਿੱਚ ਇਦਾਂ ਦਾ ਗੰਦ ਨਾ ਪਾ ਸਕਣ।
ਔਰ ਇਦਾਂ ਦੇ ਜਿਹੜੇ ਭੋਲੇ ਭਾਲੇ ਲੋਕ ਆ, ਉਹਨਾਂ ਦੀ ਸੇਫਟੀ ਹੋ ਸਕੇ, ਬਸ ਇਹੀ ਸਾਡੀ ਮੰਗ ਹੈ ਜੀ।
ਤੁਸੀਂ ਉਹ ਨੌਜਵਾਨ ਵਾਲੀ ਵੀਡੀਓ ਦੇਖੀ?
ਹਾਂਜੀ ਹਾਂਜੀ।
ਕਿਹਨੇ ਦਿਖਾਈ ਤੁਹਾਨੂੰ?
ਸਾਡੇ ਰਿਸ਼ਤੇਦਾਰ ਹੀ ਉਹਨੇ ਦਿਖਾਈ।
ਜਿਹੜਾ ਨੌਜਵਾਨ ਹੈ ਇਹ, ਜਿਹੜਾ ਮੁੰਡਾ ਹੈ ਇਹ, ਇਹ ਕਿੱਦਾਂ ਦੀ, ਇਹਦੀ ਹਾਲਤ ਕਿੱਦਾਂ ਦੀ ਹੈ, ਮੈਂਟਲੀ ਕਿੱਦਾਂ ਦਾ ਹੈ?
ਇਹ ਕੰਨ ਤੋਂ ਤਾਂ ਸੁਣਦਾ, ਕੰਨਾਂ ਤੋਂ ਜਾਣੀ ਇੱਕ ਅੱਖ ਤੋਂ ਦੀਦਾ ਘੱਟ ਵਾ।
ਹਾਂਜੀ। ਹਾਂਜੀ।
ਇਹ ਤਾਂ ਬੋਲਦਾ ਵੀ ਥੋੜ੍ਹਾ ਜਿਹਾ ਘੱਟ ਵਾ।
ਬੋਲਦਾ ਵੀ ਘੱਟ ਹੈ।
ਹਾਂਜੀ।
ਤੇ ਤੁਸੀਂ ਵੀਡੀਓ ਤੁਹਾਨੂੰ ਕੌਣ ਦਿਖਾ ਕੇ ਗਿਆ?
ਸਾਡੇ ਰਿਸ਼ਤੇਦਾਰ ਹੀ ਦਿਖਾ ਕੇ ਗਏ। ਇਸ
ਕੀ ਜੋ ਤੁਹਾਡੇ ਬੱਚੇ ਨਾਲ ਹੋਇਆ ਚੰਗਾ ਹੋਇਆ? ਜਾਂ
ਗਲਤ ਹੋਇਆ ਭਾਜੀ, ਸਾਨੂੰ ਯਕੀਨ ਨਹੀਂ ਹੈਗਾ।
ਯਕੀਨ ਨਹੀਂ ਹੈਗਾ ਨਾ।
ਹਾਂਜੀ।
ਤੇ ਤੁਸੀਂ ਵੀਡੀਓ ਦੇ ਵਿੱਚ ਤੇ ਦੇਖ ਕੇ ਵੀ ਨਹੀਂ ਯਕੀਨ ਕਰਦੇ?
ਨਹੀਂ, ਇਹ ਤਾਂ ਉਹਨੇ ਮੈਨੂੰ ਤਾਂ ਦਾਰੂ ਦੂਰੂ ਪਿਲਾ ਕੇ ਕਰਵਾਇਆ ਲੱਗਦਾ ਉਹਨਾਂ ਨੇ।
ਕਰਵਾਇਆ ਲੱਗਦਾ ਉਹਨਾਂ ਨੂੰ।
ਹਾਂਜੀ।
ਤੇ ਤੁਸੀਂ ਮੰਗ ਕੀ ਕਰਦੇ ਹੋ ਫਿਰ?
ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ, ਸਾਡੇ ਮੁੰਡੇ ਨੂੰ ਇਨਸਾਫ ਮਿਲਣਾ ਚਾਹੀਦਾ। ਇਹ ਤਾਂ ਮਤਲਬ ਇਹ ਥੋੜ੍ਹਾ ਵੀ ਖਿਲਾ ਪਿਲਾ ਕੇ ਇਹ ਕੰਮ ਕਰਾਊ ਨਾ।
ਹੂੰ
ਸਾਡੇ ਘਰ 'ਚ ਕਿੰਨਾ ਹੁਣ ਫਸਾਦ ਪੈਣਾ।
ਹੂੰ
ਬਾਈ ਚਾਂਸ ਧੀ ਹੁੰਦੀ,
ਹਾਂਜੀ।
ਹੂੰ
ਬਾਈ ਚਾਂਸ ਧੀ ਹੁੰਦੀ ਤਾਂ ਫਿਰ ਕੀ ਕਰਦੇ?
ਫੇਰ ਫੇਰ ਕੀ ਕਰਦੇ ਅਸੀਂ ਦੱਸੋ?
ਹੂੰ ਹੂੰ ਹੂੰ
ਸਾਡੇ ਕੱਲ੍ਹ।
ਜੀ ਸਰ। ਸਰ, ਇੱਕ ਵੀਡੀਓ ਵਾਇਰਲ ਹੋਈ ਸੀ ਤੇ ਤੁਹਾਡੇ ਕੋਲ ਪੁਲਿਸ ਕੋਲ ਰਿਪੋਰਟ ਵੀ ਕੀਤੀ ਸੀ ਕੁਝ ਸਮਾਜ ਸੇਵੀ ਸੰਸਥਾ ਵੱਲੋਂ, ਕੀ ਕਾਰਵਾਈ ਕੀਤੀ ਗਈ ਸਰ?
ਮਾਰਨਿੰਗ ਇੱਕ ਨਿਊਜ਼ਪੇਪਰ ਵਿੱਚ ਤੇ ਜਿਹੜੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਇੱਕ ਡੌਗ ਦੇ ਕੋਲੋਂ ਜਿਹੜਾ ਇੱਕ ਆਦਮੀ ਇੱਕ ਬੱਚੇ ਦੇ ਨਾਲ, ਮੰਦਬੁੱਧੀ ਬੱਚੇ ਨਾਲ ਜਿਹੜਾ ਕੁਕਰਮ ਕਰਾ ਰਿਹਾ ਸੀਗਾ। ਉਹ ਅਸੀਂ ਵੀਡੀਓ ਦੇਖੀ। ਇਮੀਡੀਏਟਲੀ ਕਾਰਵਾਈ ਕਰਦੇ ਹੋਏ ਅਸੀਂ ਮੁਕੱਦਮਾ ਦਰਜ ਕਰਕੇ ਤੇ ਜਿਹੜਾ ਇਹਦਾ ਡੌਗ ਦਾ ਮਾਲਕ ਸੀਗਾ ਹਰਪ੍ਰੀਤ ਸਿੰਘ ਹੈਪੀ, ਉਹਨੂੰ ਅਸੀਂ ਐਪਰੀਹੈਂਡ ਕੀਤਾ, ਜਿਹਦੀ ਪੁੱਛਗਿੱਛ ਜਾਰੀ ਆ ਔਰ ਪੁੱਛਗਿੱਛ ਦੇ ਵਿੱਚ ਅਗਰ ਕੋਈ ਹੋਰ ਵੀ ਵਿਅਕਤੀ ਜਿਹੜਾ ਸ਼ਾਮਲ ਹੁੰਦਾ ਵਾ, ਉਹਨੂੰ ਵੀ ਜਿਹੜਾ ਉਹ ਅਰੈਸਟ ਕਰਕੇ ਜਿਹੜਾ ਉਹ ਕਾਰਵਾਈ ਕੀਤੀ ਜਾਏਗੀ।
ਸ਼੍ਰੀ ਮੁਕਤਸਰ ਸਾਹਿਬ ਵਿੱਚ ਹੋਏ ਇੱਕ ਵਿਆਹ ਸਮਾਗਮ ਦੇ ਦੌਰਾਨ ਆਸਟ੍ਰੇਲੀਆ ਤੋਂ ਆਏ ਮਹਿਮਾਨਾਂ ਦੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਹਨ। ਇਹ ਵਿਦੇਸ਼ੀ ਮਹਿਮਾਨ ਪੰਜਾਬੀ ਰੰਗ ਵਿੱਚ ਪੂਰੀ ਤਰ੍ਹਾਂ ਨਾਲ ਰੰਗੇ ਹੋਏ ਨਜ਼ਰ ਆਏ। ਕਿਤੇ ਉਹ ਸੁੰਦਰ ਦਸਤਾਰਾਂ ਬੰਨ੍ਹ ਕੇ ਰਵਾਇਤੀ ਪੰਜਾਬੀ ਲਿਬਾਸ ਵਿੱਚ ਦਿਖੇ ਤਾਂ ਕਿਤੇ ਉਹ ਢੋਲ ਦੀ ਧੁਨ ਤੇ ਪੰਜਾਬੀ ਗਾਣਿਆਂ ਨਾਲ ਭੰਗੜਾ ਪਾਉਂਦੇ ਹੋਏ ਸਮਾਗਮ ਦੀ ਰੌਣਕ ਨੂੰ ਚਾਰ ਚੰਨ ਲਗਾ ਰਹੇ ਸਨ। ਸਥਾਨਕ ਲੋਕਾਂ ਨੇ ਉਹਨਾਂ ਦਾ ਖੁੱਲ੍ਹੇ ਦਿਲ ਦੇ ਨਾਲ ਸਵਾਗਤ ਕੀਤਾ। ਇਹ ਦ੍ਰਿਸ਼ ਪੰਜਾਬੀ ਸੱਭਿਆਚਾਰ ਦੀ ਵਿਸ਼ਵ ਪੱਧਰੀ ਲੋਕਪ੍ਰਿਯਤਾ ਨੂੰ ਦਰਸਾਉਂਦੇ ਹਨ। ਅੰਮ੍ਰਿਤਸਰ ਸਥਿਤ ਸ਼੍ਰੀ ਦਰਬਾਰ ਸਾਹਿਬ ਜੀ ਦੀ ਪਵਿੱਤਰ ਪਰਿਕਰਮਾ ਦੇ ਨਾਲ ਸੰਬੰਧਿਤ A I generate ਕੀਤੀਆਂ ਤਿੰਨ ਵਿਵਾਦਿਤ ਵੀਡੀਓਜ਼ ਵਾਇਰਲ ਹੋ ਰਹੀਆਂ ਹਨ। ਪਹਿਲੀ ਵੀਡੀਓ ਵਿੱਚ ਇੱਕ ਨੌਜਵਾਨ ਜੁੱਤੇ ਪਾ ਕੇ ਪਰਿਕਰਮਾ 'ਚ ਖੜਾ ਦਿਖਾਈ ਦਿੰਦਾ ਹੈ ਅਤੇ ਫਿਰ ਕਾਰ ਦੇ ਵਿੱਚ ਬੈਠ ਕੇ ਬਾਹਰ ਚਲ ਜਾਂਦਾ ਹੈ। ਦੂਸਰੀ ਵਿੱਚ ਦਰਬਾਰ ਸਾਹਿਬ ਦਾ ਤਬਦੀਲ ਕੀਤਾ ਦ੍ਰਿਸ਼ ਦਿੱਤਾ ਗਿਆ, ਜੋ ਸਿੱਖ ਧਰਮ ਦੇ ਨਿਯਮਾਂ ਦੇ ਖਿਲਾਫ ਹੈ। ਤੀਜੀ ਵੀਡੀਓ ਦੇ ਵਿੱਚ ਇੱਕ ਜੋੜਾ ਪਰਿਕਰਮਾ ਅੱਗੇ ਅਣਉਪਯੁਕਤ ਹਰਕਤ ਕਰਦਾ ਦਿਖਾਈ ਦਿੱਤਾ ਗਿਆ ਹੈ। ਇਸ ਉਪਰੰਤ S G P C ਨੇ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾਈ, ਜਿਸ ਵਿੱਚ I P C ਦੀ ਧਾਰਾ ਦੋ ਸੌ ਨੜਿਨਵੇਂ, ਤਿੰਨ ਸੌ ਤਰਵੰਜਾ ਦੋ ਅਤੇ ਤਿੰਨ ਸੌ ਤਰਵੰਜਾ ਤਿੰਨ ਦੇ ਤਹਿਤ ਕੇਸ ਬਣਾ।